ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ, ਇਹ ਹੈ ਜੀ, ਕਾਹਤੋਂ ਪੁੱਤ ਪਰਦੇਸੀ, ਸਾਡਾ ਦੁੱਧ ਹੋਇਆ ਜ਼ਹਿਰੀ। ਲਓ ਜੀ, ਪਹਿਲਾਂ ਦਿੰਦੇ ਸੀ ਸਿਆਣੇ ਦੁੱਧ ਪੁੱਤ ਦੀਆਂ ਅਸੀਸਾਂ, ਚੁੱਕ ਅੱਡੀਆਂ ਵਿਖਾਵੇ ਦੀਆਂ ਕਰਿਓ ਨਾ ਰੀਸਾਂ। ਬਾਬੇ ਬੋਹੜਾਂ ਦੀ ਇਹ ਮੱਤ ਸਾਨੂੰ ਲੱਗਦੀ ਸੀ ਭੈੜੀ, ਕਾਹਤੋਂ ਪੁੱਤ ਪਰਦੇਸੀ, ਸਾਡਾ ਦੁੱਧ ਹੋਇਆ ਜ਼ਹਿਰੀ। ਉਦੋਂ ਗਾਣੇ ਵੀ ਹੁੰਦੇ ਸੀ, ਡੂੰਘਾ ਵਾਹਲਾ ਹਲ ਵੇ ਤੇਰੀ ਘਰੇ ਨੌਕਰੀ, ਅਸੀਂ ਘਰੇ ਛੱਡ ਸਰਦਾਰੀ, ਬਾਹਰ ਢੋਈਏ ਟੋਕਰੀ। ਕੁਝ ਡੋਂਗੀ ਲਾਉਂਦੇ ਫਸੇ, ਬੜੇ ਘੁੰਮਦੇ ਕਚਹਿਰੀ, ਕਾਹਤੋਂ ਪੁੱਤ ਪਰਦੇਸੀ, ਸਾਡਾ ਦੁੱਧ ਹੋਇਆ ਜ਼ਹਿਰੀ। ਅਸੀਂ ਹੋ ਗਏ ਆਂ ਮਰੀਜ਼ ਭਰਮਾਂ ਦੇ ਕੋਹੜ ਦੇ, ਕੀਤੇ ਪਖੰਡੀਆਂ ਦੇ ਟੂਣੇ ਨਹਿਰਾਂ ਵਿੱਚ ਰੋੜ੍ਹਦੇ। ਖੇਤੀਬਾੜੀ ਵੀ ਤਿਆਗੀ, ਨਾ ਰੱਖੀ ਮੱਝ ਕੋਈ ਲਵੇਰੀ, ਕਾਹਤੋਂ ਪੁੱਤ ਪਰਦੇਸੀ, ਸਾਡਾ ਦੁੱਧ ਹੋਇਆ ਜ਼ਹਿਰੀ। ਅਸੀਂ ਹਥਿਆਰਾਂ ਵਾਲੇ ਗਾਇਕਾਂ ਨੂੰ ਉਸਤਾਦ ਮੰਨਦੇ, ਆ ਕੇ ਫੁਕਰਪੁਣੇ ਵਿੱਚ ਗੱਡੀਆਂ ਵੀ ਭੰਨਦੇ। ਦਿਓਲ ਅਸੀਂ ਆਪਣੇ ਸਰੀਰ ਦੇ ਹਾਂ ਆਪ ਬਣੇ ਵੈਰੀ, ਕਾਹਤੋਂ ਪੁੱਤ ਪਰਦੇਸੀ, ਸਾਡਾ ਦੁੱਧ ਹੋਇਆ ਜ਼ਹਿਰੀ। ਸਤਿ ਸ੍ਰੀ।